ਅਸੀਂ ਭਾਰਤ ਬਾਰੇ ਵਿਚਾਰ ਵਟਾਂਦਰਾ ਕੀਤਾ, ਜਿਸ ਦੇਸ਼ 'ਚ ਰਹਿੰਦੇ ਆ। ਇਹ ਬਦਕਿਸਮਤੀ ਆ ਦੇਸ਼ ਦੀ, ਕਮਜ਼ੋਰੀ ਕਹਿ ਲਓ ਕਿ ਕਾਂਗਰਸ ਪਾਰਟੀ ਨੇ ਜਿਹੜਾ ਰਾਜ ਭਾਗ ਚਲਾਇਆ ਦੇਸ਼ ਵਿੱਚ, ਉਹ ਸਰਮਾਏਦਾਰਾਂ ਦੀ ਸੇਵਾ ਕਰਨ ਵਾਲਾ ਰਾਜ ਭਾਗ ਚਲਾਇਆ। ਨਾਅਰੇ ਬੜੇ ਲਾਏ, ਕਦੀ ਗਰੀਬੀ ਹਟਾਉਣ ਦੇ ਨਾਅਰੇ, ਕਦੀ ਕੋਈ ਨਾਅਰੇ, ਕਦੀ ਨੌਜਵਾਨਾਂ ਨੂੰ ਅੱਗੇ ਲਾਉਣ ਦੇ ਨਾਅਰੇ, ਲੇਕਿਨ ਉਹ ਸਾਰੇ ਨਾਅਰਿਆਂ ਦਾ ਕੁਝ ਨਹੀਂ ਬਣਿਆ। ਇਸ ਦੇਸ਼ ਦੀ ਤਬਾਹੀ ਕਰ ਦਿੱਤੀ ਗਈ, ਕਿਉਂਕਿ ਕਾਂਗਰਸ ਦਾ ਰਾਜ ਸਰਮਾਏਦਾਰੀ ਤਰੱਕੀ ਦਾ ਅਲੰਬਰਦਾਰ ਸੀ। ਉਹਨੇ ਸਰਮਾਏਦਾਰਾਂ ਦੀ ਤਰੱਕੀ ਕੀਤੀ, ਕੱਲੀ ਸਰਮਾਏਦਾਰਾਂ ਦੀ ਤਰੱਕੀ ਨਹੀਂ ਕੀਤੀ। ਮਨਮੋਹਨ ਸਿੰਘ ਦੀ ਕਿਰਪਾ ਹੋ ਗਈ ਇਹ ਤੇ 90 ਤੋਂ ਬਾਅਦ ਉਹਨੇ ਉਹ ਸਰਮਾਏਦਾਰੀ ਤੋਂ ਵੀ ਅੱਗੇ ਸਰਮਾਏਦਾਰੀ ਦੇ ਜਿਹੜਾ ਅਸਲੀ ਰੂਪ ਆ, ਉਹਨੂੰ ਭਾਰਤ ਵਿੱਚ ਲਾਗੂ ਕਰਨ ਦਾ ਯਤਨ ਕੀਤਾ। ਸਰਮਾਏਦਾਰੀ ਦਾ ਪੁਰਾਣਾ ਰੂਪ ਸੀ ਇੱਕ 90 ਤੋਂ ਪਹਿਲਾਂ ਸੀ ਤਾਂ ਉਹ ਵੀ ਜ਼ਾਲਮਾਨਾ, ਪਰ ਫਿਰ ਵੀ ਲੋਕਾਂ ਦੀਆਂ ਕਹਿ ਲਓ ਮੂੰਹ ਰੱਖਣ ਵਾਸਤੇ ਲੋਕਾਂ ਦਾ, ਨਹੀਂ ਨਹੀਂ ਜੀ, ਸਾਡਾ ਸਰਮਾਏਦਾਰੀ ਰਾਜ ਹੈਗਾ, ਇੱਥੇ ਅਸੀਂ ਪੱਕੇ ਕੰਮ ਦਿੰਦੇ ਲੋਕਾਂ ਨੂੰ, ਇੱਥੇ ਕੰਮ ਦੇ ਘੰਟੇ ਨਿਯਤ ਕਰ ਦਿੱਤੇ ਆ, ਇੱਥੇ ਇੰਨੀਆਂ ਤਨਖਾਹਾਂ ਹੋਇਆ ਕਰਨਗੀਆਂ, ਇਹ ਵੈਲਫੇਅਰ ਸਟੇਟ ਹੈ ਅੰਗਰੇਜ਼ੀ ਕਹਿੰਦੇ ਆ, ਲੋਕ ਭਲਾਈ ਦਾ ਇਹ ਰਾਜ ਭਾਗ ਸਾਡਾ ਸੀ, ਝੂਠਾ ਹੈ, ਪਰ ਫਿਰ ਵੀ ਲੋਕਾਂ ਨੂੰ ਮਾੜਾ ਮੋਟਾ ਕੋਈ ਸਹੂਲਤਾਂ ਮਿਲਦੀਆਂ ਸਨ। ਲੇਕਿਨ 90 ਤੋਂ ਬਾਅਦ ਮਨਮੋਹਨ ਸਿੰਘ ਜਦੋਂ ਪਹਿਲਾਂ ਵਿੱਤ ਮੰਤਰੀ ਰਿਹਾ ਤੇ ਮੁੜ ਕੇ ਫਿਰ 10 ਸਾਲ ਉਹ ਪ੍ਰਧਾਨ ਮੰਤਰੀ ਰਿਹਾ, ਉਹਨੇ ਦੇਸ਼ ਦਾ ਬੇੜਾ ਗਰਕ ਕਰਤਾ ਔਰ ਕਹਿਤਾ ਵੀ ਇਸ ਭਾਰਤ ਵਿੱਚ ਜਿਹੜਾ ਸਰਮਾਏਦਾਰੀ ਵਿਕਾਸ ਆ, ਉਹ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਕੀਤਾ ਜਾਏਗਾ। ਅੱਜ ਤੱਕ ਜੋ ਅਸੀਂ ਭਾਰਤ ਨੇ ਬਣਾਇਆ, ਜਿੰਨੇ ਪਬਲਿਕ ਸੈਕਟਰ ਦੇ ਅਦਾਰੇ ਬਣਾਏ ਆ, ਸਾਰੇ ਵੇਚੇ ਜਾ ਰਹੇ ਮੋਦੀ ਦੇ ਹੱਥੋਂ। ਔਰ ਬੜੀ ਬੇਸ਼ਰਮੀ ਨਾਲ ਕਹਿ ਰਿਹਾ ਕਿ ਸਾਰਾ ਕਾਰੋਬਾਰ ਤਾਂ ਕਾਰਪੋਰੇਟ ਘਰਾਣਿਆਂ ਨੂੰ ਕਰਨਾ ਚਾਹੀਦਾ, ਸਰਕਾਰ ਦਾ ਕੰਮ ਤਾਂ ਇਹ ਦੇਖਣਾ ਆ ਵੀ ਕਿਤੇ ਲੋਕੀ ਵਿਰੋਧਤਾ ਤਾਂ ਨਹੀਂ ਕਰਦੇ। ਜਿਹੜੇ ਵਿਰੋਧਤਾ ਕਰਨਗੇ, ਉਹਨਾਂ ਦੇ ਸਿਰਾਂ ਵਿੱਚ ਡਾਂਗਾਂ ਮਾਰੀਆਂ ਜਾਣਗੀਆਂ, ਉਹਨਾਂ ਨੂੰ ਦਬਾ ਕੇ ਰੱਖਿਆ ਜਾਏਗਾ। ਉਹ ਖੁੱਲ੍ਹਾ ਐਲਾਨੀਆ ਕਹਿ ਰਿਹਾ। ਬਿਜਲੀ ਦਾ ਮਹਿਕਮਾ, ਰੇਲਵੇ ਦਾ ਮਹਿਕਮਾ, ਵਿੱਦਿਆ ਦਾ ਮਹਿਕਮਾ, ਹਵਾਈ ਜਹਾਜ਼, ਕੋਈ ਗੱਲ ਲਾ ਲਓ, ਕੋਈ ਚੀਜ਼ ਨਹੀਂ ਛੱਡੀ ਉਹਨੇ। ਇਹ ਆ ਸਰਮਾਏਦਾਰੀ ਦਾ। ਔਰ ਉਹਦੇ ਵਿੱਚ ਕੰਮ ਦੇ ਘੰਟੇ ਨਹੀਂ ਨਿਯਤ ਹੈ, ਉਹ 'ਚ ਠੇਕੇਦਾਰੀ ਪ੍ਰਥਾ ਆ, ਉਹਦੇ ਵਿੱਚ ਕੋਈ ਪੱਕੀ ਨੌਕਰੀ ਨਹੀਂ ਹੈ, ਉਹਦੇ ਵਿੱਚ ਆਉਣ ਜਾਣ ਦੀਆਂ ਛੁੱਟੀਆਂ, ਬਿਮਾਰੀ ਦੀਆਂ ਛੁੱਟੀਆਂ ਸ਼ਾਮਲ ਨਹੀਂ ਹਨ, ਉਹਦੇ ਵਿੱਚ ਪੈਨਸ਼ਨ ਨਹੀਂ ਮਿਲਣੀ ਕਿਸੇ ਨੂੰ। ਮੁਲਾਜ਼ਮਾਂ ਨੂੰ ਪੈਨਸ਼ਨ ਮਿਲਦੀ ਆ, ਬੰਦਾ ਸੋਚਦਾ ਚਲੋ ਯਾਰਾ ਮਰਨ ਵੇਲੇ ਤੱਕ ਪੈਨਸ਼ਨ ਮਿਲ ਜਾਏ। ਸਾਡੀ ਮੰਗ ਤਾਂ ਇਹ ਸੀ ਵੀ ਜਿਹੜਾ ਕੰਮ ਸਰਕਾਰੀ ਮੁਲਾਜ਼ਮ ਨਹੀਂ, ਉਹਨੂੰ ਵੀ ਪੈਨਸ਼ਨ ਲਾਓ। ਉਹ ਕਹਿੰਦੇ ਤੁਸੀਂ ਤਾਂ ਉਹ ਕਹਿੰਦੇ ਹੋ, ਜਿਹੜੀ ਲੱਗੀ ਹੋਈ ਸੀ ਉਹ ਬੰਦ ਕਰਤੀ ਹੈ। ਇਸ ਮੋਦੀ ਸਰਕਾਰ ਨੇ, ਪਹਿਲਾਂ ਵਾਜਪਾਈ ਨੇ ਕੀਤੀ ਤਾਂ ਹੁਣ ਮੋਦੀ ਸਰਕਾਰ ਫਿਰ ਚਾਲੂ ਰੱਖ ਰਹੀ ਕੰਮ ਨੂੰ, ਕੋਈ ਪੈਨਸ਼ਨ ਨਹੀਂ ਹੋਏਗੀ। ਇਹ ਦੇਸ਼ ਦੀ ਤਬਾਹੀ ਹੋ ਜਾਏਗੀ ਫਿਰ।